ਲਓ ਵੀਰੋ, ਆਹ ਹੈਗੀ ਬੀਜੀ ਉਹ ਕਣਕ ਇਹਨਾਂ ਦੀ। ਫੋਕ ਜੀ ਜ਼ਿਆਦਾ ਇਹਦੇ ਵਿੱਚ, ਇੱਦਾਂ ਛਿੱਟੇ ਵਗੈਰਾ ਦਾਣੇ ਵਗੈਰਾ ਹੁੰਦੇ ਨਹੀਂ ਨਾ, ਫੋਕ ਜੀ ਜ਼ਿਆਦਾ ਕਣਕ ਦੇ ਵਿੱਚ, ਤੇ ਬੀਜਦੇ ਜ਼ਿਆਦਾ ਇਹੀ ਆ। ਤੇ ਆਹ ਲਾਇਓ ਹੋਇਆ ਨੀ ਮਟਰ, ਕਰੋ ਦਰਸ਼ਨ ਮਟਰਾਂ ਦੇ। ਮਟਰ ਮਹੀਨਾ ਦੇਖ ਲਓ ਕਿਹੜਾ ਚੱਲਦਾ ਪਿਆ, ਮਈ ਮਹੀਨਾ ਆ। ਤੇ ਆਹ ਮਟਰ ਉਹ ਹੋਇਓ ਠੀਕ ਆ, ਭਰਾਈ ਵਿੱਚ ਵਿੱਚ ਸੋਹਣੇ ਆ ਮਟਰ, ਛੋਟੇ ਆ ਜਿੱਦਾਂ ਆਪਣੇ ਪੈਂਸਲੀ ਮਟਰ ਹੁੰਦੇ ਆ ਨਾ, ਉਹ ਆ ਛੋਟੇ, ਜਿਹੜਾ ਬੜੇ ਵੱਡੇ ਆਪਣੇ ਪੰਜਾਬ 'ਚ ਖਾਸ ਕਰ ਦੁਆਬੇ ਏਰੀਏ 'ਚ ਬੀਜੇ ਜਾਂਦੇ ਆ, ਉਹ ਨਹੀਂ ਹੈਗੇ ਇਹ। ਤੇ ਛੋਟੇ ਆ, ਹਾਈਟ ਵੀ ਸੋਹਣੀ ਇਹਨਾਂ ਦੀ ਹੋਈ ਉਹ। ਇਹ ਜਿੱਦਾਂ ਸਾਡੇ ਜਿੱਥੇ ਅਸੀਂ ਸਾਡੀ ਰਿਹਾਇਸ਼ ਵਾ ਨਾ Europe ਦੇ ਵਿੱਚ, ਤੇ ਉਹ ਤੋਂ ਥੋੜ੍ਹੀ ਕੁ ਦੂਰ ਸੀ, ਨਿਗਾਹ ਪੈ ਗਈ ਮੇਰੀ, ਤੇ ਮੈਂ ਕਿਹਾ ਯਾਰ ਵੀਡੀਓ ਬਣਾਉਣੀ ਚਾਹੀਦੀ ਹੈ, ਕਿਉਂਕਿ ਮਟਰ ਦਾ ਟਾਈਮ ਇੱਧਰ ਦੇ ਹਿਸਾਬ ਨਾਲ ਠੀਕ ਹੈ, ਜੇ ਆਪਣੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬਹੁਤ ਪਿੱਛੇ ਰਹਿ ਜਾਂਦੇ ਆ ਇਹ। ਤੇ ਕਿਉਂਕਿ ਹੁਣ ਤਾਂ ਉੱਧਰ ਕਣਕ ਵਗੈਰਾ ਵੱਢ ਹੋ ਗਈ, ਮਟਰ ਤਾਂ ਪਹਿਲਾਂ ਹੀ ਕਣਕ ਤੋਂ ਵੱਢ ਹੋ ਜਾਂਦੇ ਆ, ਤੇ ਹਜੇ ਇੱਧਰ ਕਣਕ ਵੀ ਨਹੀਂ ਵੱਢ ਹੋਈ ਤੇ ਕਣਕ ਦੇ ਨਾਲ ਬੀਜ ਲੈਂਦੇ ਆ ਮਟਰ ਇਹ। ਤੇ ਸਾਡੇ ਬੰਦੇ ਜਿੱਦਾਂ ਆ, ਉਹ ਕਈ ਵਾਰ ਤਾਂ ਪਹਿਲਾਂ ਬੀਜ ਲੈਂਦੇ ਕਣਕ ਨੋਰਮਲ ਜਿੱਦਾਂ ਬੀਜਦੇ ਹੀ ਆ ਅਗੇਤੀ ਜਾਂ ਸਮੇਂ ਦੇ ਨਾਲ ਨਾਲ, ਤੇ ਕਈ ਜਾਣੇ ਮਟਰ ਮਟਰ ਵਾਹ ਕੇ ਫੇਰ ਬੀਜਦੇ ਕਣਕ ਨੂੰ, ਹੈ ਨਾ। ਤੇ ਆਹ ਮਟਰ ਆ ਜੀ, ਮਟਰ ਵੀ ਠੀਕ ਹੀ ਆ। ਇੱਥੇ ਫਸਲ ਜ਼ਮੀਨ ਦੇ ਵਿੱਚ ਜਾਨ ਵੀ ਕਹਿ ਸਕਦੇ ਆ ਵੀ ਘੱਟ ਆ, ਜ਼ਮੀਨ ਇੰਨੀ ਉਪਜਾਊ ਹੈ ਨਹੀਂ। ਤੇ ਬਾਕੀ ਤੁਹਾਡੇ ਸਾਹਮਣੇ ਆ ਜੋ ਵੀ ਹੈਗਾ। ਮਟਰ ਵੀ ਠੀਕ ਆ, ਸੋਹਣੇ ਆ, ਯਾਨੀ ਕਿ ਵਧੀਆ ਫਲੀਆਂ ਲੱਗੀਆਂ ਆ। ਇੱਥੋਂ ਦੇ ਹਿਸਾਬ ਨਾਲ ਜਿੰਨੀ ਕੁ ਜ਼ਮੀਨ ਦੇ ਵਿੱਚ ਜਾਨ ਆ, ਠੀਕ ਆ ਆਪਣੇ ਹਿਸਾਬ ਨਾਲ ਵੀ ਇਹ। ਚਲੋ ਵਧੀਆ, ਉਹ ਪਰੇ ਤੱਕ ਹੈ ਜੀ ਮਟਰ ਬੀਜੇ ਹੋਏ ਨਹੀਂ ਅੱਜ ਜਿੰਨੇ ਤੁਹਾਨੂੰ ਏਰੀਆ ਦਿਖਦਾ ਪਿਆ। ਤੇ ਆਲੇ ਦੁਆਲੇ ਦੋਹਾਂ ਸਾਈਡਾਂ ਤੇ ਹੈਗੀ ਕਣਕ ਬੀਜ ਹੋਈ ਉਹ। ਤੇ ਅੱਗੇ ਤੁਹਾਨੂੰ ਦਿਖਾਲਦੇ ਆ ਮੱਕੀ ਦੀ ਫਸਲ ਤੇ ਕਣਕ ਦੀਆਂ ਕਈ ਕਿਸਮਾਂ ਬੀਜੀਆਂ ਆ ਜਿੱਦਾਂ ਇੱਥੇ ਕਈ ਤਾਂ ਵਿੱਚ ਵਿੱਚ ਟ੍ਰਾਇਲ ਵੀ ਕੀਤੇ ਹੋ ਆ, ਤੇ ਉਹ ਵੀ ਘੁੰਮੇ ਸੀਗੇ, ਸੂਰਜਮੁਖੀ ਬੀਜੀ ਉਹ ਆ। ਤੇ ਕਣਕ ਹਜੇ ਇੱਥੇ ਜੁਲਾਈ ਦੇ ਕਰੀਬ ਵੱਢ ਹੋਣੀ ਆ, ਜੂਨ ਦੇ ਅਖੀਰਲੇ ਹਫ਼ਤੇ ਜਾਣੀ ਕਿ ਅੱਧ ਜੂਨ ਤੋਂ ਬਾਅਦ ਵਿੱਚ ਕਣਕ ਦੀ ਕਟਾਈ ਕਿਤੇ ਵੈਲੀ ਵੈਲੀ ਸ਼ੁਰੂ ਹੋ ਜਾਂਦੀ ਹੈ ਤੇ ਜੁਲਾਈ ਤੱਕ ਚੱਲ ਜਾਂਦੀ ਹੈ ਕਟਾਈ ਇੱਥੇ ਦੀ। ਤੇ ਸਰ੍ਹੋਂ ਵੀ ਬਹੁਤ ਭਾਰੀ ਹੋਈ ਉਹ ਆ, ਸਰ੍ਹੋਂ ਦੀ ਵੀਡੀਓ ਬਣਾਈ ਉਹ ਆ, ਤੇ ਤੁਸੀਂ ਦੇਖੋ ਜ਼ਰੂਰ ਪਲੀਜ਼ ਜਾ ਕੇ। ਇਹਨਾਂ ਦੀਆਂ ਛੱਲੀਆਂ ਬੀਜੀਆਂ ਨਹੀਂ, ਤੇ ਹਜੇ ਤਾਂ ਛੋਟੀਆਂ ਆ, ਕੁਝ ਕੁ ਹਫ਼ਤੇ ਹੋਏ ਇਹਨਾਂ ਨੂੰ ਬੀਜੀਆਂ ਨੂੰ ਜਿੱਦਾਂ। ਤੇ ਇਹਨਾਂ ਦੀਆਂ ਛੱਲੀਆਂ ਜਿੱਦਾਂ ਇੱਧਰ ਖੇਤੀ ਲਗਭਗ ਮੀਂਹ ਦੇ ਸਿਰ ਤੇ ਹੀ ਆ। ਤੇ ਆਹ ਬੂਟੇ ਹੋਏ ਆ, ਸੋਹਣੇ ਹੋਏ ਆ, ਸਾਰੀ ਫਸਲ ਵਧੀਆ ਹੈ। ਤੇ ਇਹਨਾਂ ਦੀਆਂ ਛੱਲੀਆਂ ਲਗਭਗ ਇਹਨਾਂ ਦਾ ਫਸਲ ਦਾ ਝਾੜ ਵੀ, ਮਾਰੂ ਜ਼ਮੀਨਾਂ ਹੈ ਤੇ ਇੱਥੇ ਫਸਲ ਦਾ ਝਾੜ ਵੀ ਬਹੁਤ ਘੱਟ ਵਾ, ਤੇ ਛੱਲੀਆਂ ਲਗਭਗ ਪੰਜ ਕੁ ਫੁੱਟ ਚਾਰ ਕੁ ਫੁੱਟ ਦੇ ਕਰੀਬ ਰਹਿ ਜਾਂਦੀਆਂ। ਜੇ ਤਾਂ ਮੀਂਹ ਨਾ ਪਵੇ ਤਾਂ ਸਾਰੀਆਂ ਜੜ੍ਹਾਂ ਦੇ ਵਿੱਚ ਕੋਈ ਫੰਗਸ ਵਗੈਰਾ ਲੱਗ ਕੇ ਨਾ ਸਾਰੀ ਛੱਲੀਆਂ ਸੁੱਕ ਜਾਂਦੀਆਂ ਖੜ੍ਹੀਆਂ ਹੀ, ਤੇ ਇੱਦਾਂ ਇਹਨਾਂ ਦਾ ਕੋਈ ਸਿਸਟਮ ਹੋ ਜਾਂਦਾ ਤੇ ਛੱਲੀਆਂ ਸੁੱਕ ਜਾਂਦੀਆਂ। ਜਿਹੜੀਆਂ ਬਚ ਗਈਆਂ ਉਹਨਾਂ ਦਾ ਇਹ ਪਸ਼ੂਆਂ ਵਾਸਤੇ ਕੁਛ ਬਣਾ ਲੈਂਦੇ ਆ ਅਚਾਰ ਵਗੈਰਾ। ਬਹੁਤ ਹੀ ਘੱਟ ਯਾਨੀ ਕਿ ਖੇਤੀ ਇਹਨਾਂ ਦੀ ਸਫਲ ਹੁੰਦੀ ਆ, ਤੇ ਹੁਣ ਕੈਮੀਕਲ ਵਗੈਰਾ ਜ਼ਿਆਦਾ ਪਾ ਕੇ ਇੱਥੇ ਖੇਤੀ ਕਰਦੇ ਆ, ਨੈਚੁਰਲ ਨਹੀਂ ਹੈਗੀ ਤੇ ਨਾ ਹੁੰਦੀ ਹੈ ਇੱਥੇ। ਤੇ ਸੂਰਜਮੁਖੀ ਲਾਈ ਉਹ, ਸੂਰਜਮੁਖੀ ਲਗਭਗ ਕੋਈ ਤਿੰਨ ਫੁੱਟ ਦਾ ਬੂਟਾ ਰਹਿੰਦਾ, ਕੋਈ ਚਾਰ ਫੁੱਟ ਦਾ ਰਹਿ ਜਾਂਦਾ। ਤੇ ਉਹ ਪਰਲੀ ਸਾਈਡ ਸੂਰਜਮੁਖੀ ਮੈਂ ਤੁਹਾਨੂੰ ਉਹ ਵੀ ਦਿਖਾ ਲੈਂਦਾ। ਤੇ ਇੱਧਰਲੇ ਪਾਸੇ ਆ ਗਏ ਆਪਾਂ, ਤੇ ਹੁਣ ਆਹ ਸੂਰਜਮੁਖੀ ਦੀ ਫਸਲ ਇਹਨੀ ਬੀਜੀ ਹੋਆ। ਇਹਨਾਂ ਦੇ ਬੰਨਾ ਕੋਈ ਵੱਟ ਬੰਨਾ ਕੋਈ ਨਹੀਂ ਹੁੰਦਾ, ਇਹਨਾਂ ਨੇ ਲਗਭਗ ਕਈ ਕਈ ਕਿੱਲਿਆਂ ਦੇ ਵਿੱਚ ਇੱਦਾਂ ਲਗਾਤਾਰ ਹੀ ਬੀਜੀ ਹੁੰਦੀ ਆ, ਕਿਉਂਕਿ ਇੱਥੇ ਫਸਲ ਮੀਂਹ ਦੇ ਸਿਰ 'ਤੇ ਹੁੰਦੀ ਆ, ਨਾ ਕੋਈ ਸਮਤਲ ਕਰਦੇ ਜ਼ਮੀਨ ਨੂੰ, ਇਹ ਜਿੱਦਾਂ ਕਰਾਹ ਆਪਣੇ ਲੇਜ਼ਰ ਲੈਵਲ ਵਗੈਰਾ ਕਰ ਲੈਂਦੇ ਆ ਨਾ, ਤੇ ਇੱਦਾਂ ਕੁਛ ਨਹੀਂ ਕਰਦੇ ਹੈਗੇ ਇਹ। ਤੇ ਸਾਰੀ ਆਪਣੀ ਇੱਕੋ ਹੀ ਟੱਕ ਜ਼ਮੀਨ ਹੁੰਦੀ ਹੈ ਇੱਕ ਇੱਕ ਬੰਦੇ ਦੀ, ਤੇ ਇੱਦਾਂ ਹੀ ਬੀਜਦੇ ਆ। ਤੇ ਮੂਹਰੇ ਤੁਹਾਨੂੰ ਦਿਖਾ ਲੈਂਦੇ ਆ, ਕਣਕ ਵੀ ਬੀਜੀ ਹੋਆ। ਕਣਕ ਤਾਂ ਹੁਣ ਹਜੇ ਪੱਕੀ ਨਹੀਂ ਹੈਗੀ, ਆਪਣੇ ਲਗਭਗ ਇੱਧਰ ਜੁਲਾਈ ਦੇ ਵਿੱਚ ਇੱਧਰ ਵੱਢਣ ਲੱਗਦੇ ਕਣਕਾਂ ਨੂੰ। ਹਾਂਜੀ, ਤੇ ਆ ਗਏ ਆਪਾਂ ਕਣਕ ਦੇ ਕੋਲ। ਤੇ ਆਹ ਕਣਕ ਜਿਹੜੀ ਆ ਇੱਥੇ, ਆਹ ਜਿਹੜੀ ਵੈਰਾਈਟੀ ਬਹੁਤ ਘੱਟ ਲੱਗਦੀ, ਜਿੱਦਾਂ ਆਪਣੇ ਕਸੀਰਾਂ ਜਿਹਾਂ ਵਾਲੀ ਹੋ ਗਈ ਨਾ ਕਣਕ ਆਹ ਵਾਲੀ, ਜਿੱਦਾਂ ਇਹ ਬਹੁਤ ਘੱਟ ਲੱਗਦੀ, ਲਗਭਗ ਇਹਨਾਂ ਤੋਂ ਬਿਨਾਂ ਹੀ ਆ ਕਣਕ ਜ਼ਿਆਦਾ। ਇਹ ਥੋੜ੍ਹੀ ਜਿਹੀ ਮੇਰੇ ਖਿਆਲ ਨਾਲ ਕਿਸੇ ਨੇ ਟਰਾਇਲ ਕੀਤਾ ਜਿੱਦਾਂ ਨਾ, ਸਿਰਫ ਆਹੀ ਬੀਜੀ ਉਹ ਸਿੱਧੀ ਸਿੱਧੀ। ਤੇ ਬਾਕੀ ਇੱਧਰ ਸੂਰਜਮੁਖੀ ਆ, ਤੇ ਆਹ ਤੁਹਾਨੂੰ ਦੂਸਰੀ ਕਣਕ ਦਿਖਾ ਲੈਂਦੇ ਆ। ਇਹ ਹੋਰ ਵੈਰਾਈਟੀ ਆ, ਇਹਦੇ ਕਸੀਰ ਹੋਰ ਵੀ ਘੱਟ ਆ ਕਿ ਇਹਨਾਂ ਤੋਂ ਬਿਨਾਂ ਆ, ਕਸੀਰਾਂ ਤੋਂ ਬਿਨਾਂ ਬਿਲਕੁਲ ਸੁੱਧੀ। ਤੇ ਉਹ ਗਾਂਹ ਆ ਕਣਕ ਬੀਜੀ, ਉਹ ਤੁਹਾਨੂੰ ਦਿਖਾ ਲੈਂਦੇ ਆ ਉੱਤੇ ਵੀ ਵੀਡੀਓ ਲੈ ਕੇ ਜਾ ਕੇ। ਇਹ ਵੀ ਜਿੱਦਾਂ ਦੋਵਾਂ ਦਾ ਟਰਾਇਲ ਕੀਤਾ ਨਾ ਕਿਸੇ ਬੰਦੇ ਨੇ, ਜਿੱਦਾਂ ਕਿਸਾਨ ਕਈ ਹੁੰਦੇ ਆ ਨਵੀਂ ਸੋਚ ਰੱਖਣ ਵਾਲੇ, ਆਹ ਥੋੜ੍ਹੀ ਜਿਹੀ ਇੱਧਰ ਆ ਬੀਜੀ ਉਹ, ਤੇ ਆਹ ਥੋੜ੍ਹੀ ਜਿਹੀ ਸਿੱਧੀ ਸਿੱਧੀ ਬੀਜੀ ਉਹ। ਬਾਕੀ ਇੱਧਰ ਵੀ ਸੂਰਜਮੁਖੀ ਆ ਤੇ ਇੱਧਰ ਵੀ ਸੂਰਜਮੁਖੀ, ਤੇ ਉਹ ਪਰਲੀ ਸਾਈਡ ਕਣਕ ਆ, ਤੇ ਉਹ ਦਿਖਾ ਲੈਂਦੇ ਆ ਤੁਹਾਨੂੰ ਵੀ ਕੀ ਆ। ਆਹ ਵਿੱਚ ਵਿੱਚ ਆਹ ਫੁੱਲ ਬਹੁਤ ਸੋਹਣੇ ਨਿਕਲੇ ਉਹ, ਆਹ ਇਹ ਪਤਾ ਨਹੀਂ ਕੀ ਹੈਗਾ, ਕੀ ਸਿਸਟਮ ਨਹੀਂ, ਬਹੁਤ ਸੋਹਣੇ ਫੁੱਲ ਆ ਇੱਥੇ ਖਿੜੇ ਹੋਏ, ਨੈਚੁਰਲੀ ਖਿੜ ਜਾਂਦੇ ਆ ਘਾਹ ਦੇ ਵਿੱਚ। ਹਾਂਜੀ ਮਿੱਤਰੋ, ਜਿਹੜੀ ਆਹ ਕਣਕ ਹੈ ਨਾ, ਇਹਦਾ ਕੱਦ ਕਾਠ ਬਹੁਤ ਆ, ਲਗਭਗ ਮੇਰੀ ਹਾਈਟ ਛੇ ਫੁੱਟ ਦੇ ਕਰੀਬ ਆ। ਇਹ ਛਾਤੀ ਤੋਂ ਥੋੜ੍ਹੀ ਜਿਹੀ ਥੱਲੇ ਆਉਂਦੀ ਪਈ ਮੇਰੇ ਇਸ ਵੇਲੇ। ਬਹੁਤ ਸੋਹਣੀ ਕਣਕ ਹੈ, ਇਹਨਾਂ ਦਾ ਛਿੱਟਾ ਵੀ ਬਹੁਤ ਵੱਡਾ ਹੈ, ਦੇਖੋ ਪੂਰੇ ਹੱਥ ਜਿਹੜਾ ਛਿੱਟਾ ਹੈ ਇਹਦਾ ਕਣਕ ਦਾ, ਤੇ ਬਹੁਤ ਸੋਹਣੀ ਕਣਕ ਆ ਹੋਈ ਉਹ। ਤੇ ਤੁਹਾਨੂੰ ਕਣਕ ਦਿਖਾਲਦੇ ਆ ਬਿਨਾਂ ਕਸੀਰਾਂ ਵਾਲੀ ਜਿਹੜੀ ਸੀਗੀ। ਤੇ ਇਹਦਾ ਇੱਕੋ ਹੀ ਟੱਕ, ਉਹ ਪਤਾ ਨਹੀਂ ਕਿੰਨੀ ਕੁ ਜ਼ਮੀਨ ਹੈ ਉਹ, ਲਗਭਗ ਉਹ ਸਾਰੇ ਹੀ ਮੇਰੇ ਹਿਸਾਬ ਨਾਲ ਇਹ ਹੋਣਾ ਹੀ ਆ ਪੰਜਾਹ ਸੱਠ ਕਿੱਲੇ ਹੋਣੇ ਲਗਾਤਾਰ ਹੀ, ਬਹੁਤ ਦੂਰ ਤੱਕ ਇਹ ਫਸਲ ਇੱਕੋ ਹੀ ਸੇਮ ਹੀ ਆ, ਇੱਕੋ ਹੀ ਬਰੀਡ ਬੀਜੀ ਹੋਆ। ਤੇ ਥੋੜ੍ਹਾ ਜਿਹਾ ਵਿੱਚ ਸਰ੍ਹੋਂ ਲਾਈ ਹੋਈ ਸੀ ਪਰਲੀ ਸਾਈਡ 'ਤੇ, ਉਹ ਵਾਹਤੀ ਸੀ ਕਣਕ, ਉਹ ਥਾਂ ਨੀਵਾਂ ਸੀਗਾ, ਮੀਂਹ ਜ਼ਿਆਦਾ ਪੈਣ ਨਾਲ ਤੇ ਉਹ ਮਰ ਗਈ ਸੀ ਕਣਕ ਸਾਰੀ। ਤੇ ਬੰਦਿਆਂ ਨੇ ਉਹ ਵਾਹ ਕੇ ਤੇ ਉੱਥੇ ਸਰ੍ਹੋਂ ਬੀਜਤੀ। ਸਰ੍ਹੋਂ ਵੀ ਬਹੁਤ ਸੋਹਣੀ ਆਪਣੇ ਵਰਗੀ ਹੁੰਦੀ, ਭਾਰੀ ਪੰਜਾਬ ਵਰਗੀ। ਦੋ ਫਸਲਾਂ ਮੇਨ ਇੱਥੇ, ਅੱਠ ਮਹੀਨੇ ਫਸਲ ਲਗਭਗ ਬੀਜਦੇ, ਬਾਕੀ ਚਾਰ ਤੋਂ ਪੰਜ ਮਹੀਨੇ ਖੇਤ ਖਾਲੀ ਰਹਿੰਦੇ ਆ ਇੱਥੇ, ਕਿਉਂਕਿ ਇਹਨਾਂ ਖੇਤਾਂ ਦੇ ਵਿੱਚ ਉਸ ਵੇਲੇ ਇੱਕ ਤਾਂ ਠੰਡ ਬਹੁਤ ਹੁੰਦੀ ਆ, ਟੈਂਪਰੇਚਰ ਮਾਈਨਸ ਦੇ ਵਿੱਚ ਹੁੰਦਾ। ਅਤੇ ਜੇ ਬੀਜ ਵੀ ਦਿੰਦੇ ਆ ਕਣਕ ਵੀ, ਇਹ ਲਗਭਗ ਅਕਤੂਬਰ ਸਤੰਬਰ ਦੇ ਵਿੱਚ ਬੀਜ ਦਿੰਦੇ ਆ ਇਹ, ਅਤੇ ਕਣਕ ਹੁੰਦੀ ਆ ਮੁੜ ਕੇ ਜਾ ਕੇ ਨਿਕਲਦੀ ਆ ਇਹ ਫਰਵਰੀ ਮਾਰਚ ਦੇ ਵਿੱਚ। ਜਦ ਫਰਵਰੀ ਦੇ ਵਿੱਚ ਛੋਟੀ ਛੋਟੀ ਹੁੰਦੀ, ਇੰਨੀ ਇੰਨੀ ਕੁ ਕਣਕ ਹੁੰਦੀ, ਲਗਭਗ ਚਾਰ ਪੰਜ ਇੰਚ ਦੀ। ਅਤੇ ਉਹ ਤੋਂ ਬਾਅਦ ਫਿਰ ਇਹ ਵਧਣ ਫੁੱਲਣ ਲੱਗਦੀ ਆ, ਧੁੱਪਾਂ ਲੱਗਦੀਆਂ ਅਤੇ ਬਰਫ਼ ਪਿਘਲਦੀ ਆ ਸਾਰੀ। ਅਤੇ ਇੱਦਾਂ ਹੀ ਚਾਦਰ ਜਿੱਦਾਂ ਬਰਫ਼ ਦੀ ਵਿਛੀ ਹੁੰਦੀ ਨਾ ਸਾਰੀ, ਤੇ ਇੱਦਾਂ ਹੀ ਬਰਫ਼ ਵਿਛੀ ਹੁੰਦੀ ਇਹਨਾਂ ਦੇ ਉੱਤੇ, ਅਤੇ ਫਿਰ ਵੀ ਸਰਵਾਈਵ ਕਰ ਦਿੰਦੀਆਂ ਇਹ ਕਣਕਾਂ, ਕਿਉਂਕਿ ਠੰਡ ਦੀ ਫਸਲ ਆ, ਠੰਡ ਇਹਨੂੰ ਚਾਹੀਦੀ ਜ਼ਰੂਰੀ। ਅਤੇ ਇਹਦੀ ਗੱਲ ਕਰਦਾ ਸੀ, ਆਹ ਕਣਕ ਆ, ਆਹ ਚੀਜ਼ ਇਹ ਸਭ ਤੋਂ ਵੱਧ ਵਰਾਇਟੀ ਲਾਉਂਦੇ ਆ, ਆਹ ਬਿਨਾਂ ਕਸੀਰਾਂ ਵਾਲੀ ਕਣਕ ਜਿਹੜੀ ਆ, ਸਾਰੀ ਇੱਦਾਂ ਹੀ ਆ, ਮੁੰਡ ਜਿਹੇ ਖੜ੍ਹੇ ਆ ਇਹ ਸਾਰੇ। ਇਹ ਪਤਾ ਨਹੀਂ ਕਿੰਨੇ ਕੁ ਕਿੱਲੇ ਬੀਜੇ, ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਸਾਰੇ ਲਗਭਗ ਇਹੀ ਇੱਧਰ ਆ, ਇਹਦੇ ਪਿੱਛੇ ਤੱਕ ਵੀ ਉਹ ਪਰੇ ਸਾਰੇ ਲਗਭਗ। ਇੱਥੇ ਫਸਲਾਂ ਦੇ ਝਾੜ ਵੀ ਠੀਕ ਹੈ, ਕਿਉਂਕਿ ਬੱਲੀਆਂ ਬਹੁਤ ਛੋਟੀਆਂ ਆ ਇਸ ਫਸਲ ਇਸ ਨਸਲ ਦੀ ਕਣਕ ਦੀਆਂ, ਬਹੁਤ ਛੋਟੀਆਂ ਬੱਲੀਆਂ ਆ, ਅਤੇ ਮੇਰੇ ਗੋਡਿਆਂ ਤੱਕ ਹੀ ਇਹਦਾ ਜਿਹੜਾ ਕੱਦ ਕਾਠ ਹੈ ਇਹਦਾ। ਅਤੇ ਮਿੱਤਰੋ, ਇਹਨਾਂ ਦੀ ਕਟਾਈ ਹੋਣੀ ਜਾ ਕੇ ਜੁਲਾਈ ਦੇ ਵਿੱਚ, ਜੂਨ ਜੁਲਾਈ ਦੇ ਵਿੱਚ। ਇੱਕ ਮੈਂ ਸ਼ਾਰਟ ਵੀਡੀਓ ਪਾਈ ਸੀ ਬਹੁਤ ਪਿਛਲੇ ਸਾਲ ਦੀ, ਅਤੇ ਉਸ ਵੇਲੇ ਕਣਕ ਵੱਢਦੀ ਥੋੜ੍ਹਾ ਜਿਹਾ ਤੁਹਾਨੂੰ ਸੀਨ ਦਿਖਾ ਲਿਆ ਉਹਦੇ ਵਿੱਚ ਜਾ ਕੇ ਸ਼ਾਰਟ ਵੀਡੀਓ ਦੇ ਵਿੱਚ। ਅਤੇ ਸਾਡੇ ਉਹ ਕੰਪਨੀ ਦੇ ਬਿਲਕੁਲ ਨਾਲ ਦੇ ਖੇਤ ਵਿੱਚ ਸੀ। ਅਤੇ ਕੰਬਾਈਨਾਂ ਇੱਥੇ ਵੱਡੀਆਂ ਆ, ਹੋਲੈਂਡ ਵਗੈਰਾ ਦੀਆਂ, ਨਿਊ ਹੋਲੈਂਡ ਜਿਹਦੇ ਕੰਪਨੀ ਦੇ ਟਰੈਕਟਰ ਵਗੈਰਾ ਆਉਂਦੇ ਨਾ ਆਪਣੇ ਇੰਡੀਆ 'ਚ, ਉਹਦੀਆਂ ਕੰਪੈ ਕੰਬਾਈਨਾਂ ਆ। ਅਤੇ ਇੱਥੇ ਫੋਰਡ ਵੀ ਹੈਗੇ ਪੁਰਾਣੇ, ਪਰ ਟਰੈਕਟਰ ਇੱਥੇ ਬਹੁਤ ਵੱਡੇ ਆ। ਜਿੱਦਾਂ ਇੱਥੇ ਪਤਾ ਨਹੀਂ ਤਾਂ ਇਹ ਜਿੱਦਾਂ ਅਫੋਰਡ ਹੀ ਇਹ ਚੀਜ਼ ਕਰਦੇ ਆ, ਪੁਰਾਣੇ ਸ਼ੁਰੂ ਤੋਂ ਵੱਡੇ ਟਰੈਕਟਰਾਂ ਨਾਲ ਹੀ ਖੇਤੀ ਕਰਦੇ ਆ ਇਹ। ਪਲਟਾਵੇਂ, ਹਲ ਵਗੈਰਾ ਜਿੱਦਾਂ ਸਭ ਕੁਝ ਵੱਡਾ ਹੀ, ਜਿੱਦਾਂ ਤੁਸੀਂ ਵੱਡੀਆਂ ਕੰਟਰੀਆਂ 'ਚ ਦੇਖਦੇ ਹੀ ਆ, ਹੋਰ ਖੇਤੀ ਦੇ ਸੰਦ ਜਿੰਨੇ ਵੀ ਹੁੰਦੇ ਆ ਸਾਰੇ ਯਾਨੀ ਕਿ ਵੱਡਿਆਂ ਸੰਦਾਂ ਨਾਲ ਹੀ ਖੇਤੀ ਕਰਦੇ ਆ ਇੱਥੇ। ਜਿਹੜੀ ਜ਼ਮੀਨ ਆ ਨਾ, ਇਹ ਪਾਣੀ ਬਹੁਤ ਘੱਟ ਸੋਖਦੀ ਆ ਜ਼ਮੀਨ, ਜਿੱਦਾਂ ਰੋਮ ਘੱਟ ਹੁੰਦੇ ਨਾ ਇਹਦਾ, ਅਤੇ ਮੀਂਹ ਪੈਣ ਦੇ ਤਾਂ ਆਪਣੇ ਗੜੋਏ ਵਗੈਰਾ ਨਿਕਲ ਜਾਂਦੇ ਆ, ਧਰਤੀ ਦਾ ਪਾਣੀ ਰੀਚਾਰਜ ਵਗੈਰਾ ਹੋ ਜਾਂਦਾ ਨਾ, ਪਾਣੀ ਥੱਲੇ ਚਲ ਜਾਂਦਾ, ਆਪਣੀ ਜ਼ਮੀਨ ਬਹੁਤ ਸੋਹਣੀ ਨਿਕਲ ਜਾਂਦੀ ਆ। ਇਹ ਚੀਜ਼ਾਂ ਹੈ ਨਹੀਂ ਇੱਥੇ। ਲਗਭਗ ਤਿੰਨ ਚਾਰ ਕੁ ਫਸਲਾਂ ਹੁੰਦੀਆਂ, ਇੱਕ ਕਣਕ ਹੋ ਗਈ, ਇੱਕ ਸਰ੍ਹੋਂ ਹੋ ਗਈ ਆ। ਤੇ ਸਰ੍ਹੋਂ ਇੱਧਰਲੀ ਸਾਈਡ 'ਤੇ ਵੀ ਮੈਂ ਤੁਹਾਨੂੰ ਦਿਖਾ ਲਦਾ ਜਾ ਕੇ, ਸੋਹਣੀ ਆ ਫਸਲ ਇਹ ਵੀ, ਪੰਜਾਬ ਵਾਂਗੂ ਹੀ ਹੋਈ ਓ ਆ। ਅਤੇ ਸਰ੍ਹੋਂ ਹੋ ਗਈ, ਆਲੂ ਹੋ ਗਏ, ਸੂਰਜਮੁਖੀ ਹੋ ਗਈ। ਇਹ ਆਹ ਆ ਜੀ ਸਰ੍ਹੋਂ, ਸਰ੍ਹੋਂ ਸੋਹਣੀ ਹੋਈ ਉਹ, ਬਹੁਤ ਭਾਰੀ ਆ ਸਰ੍ਹੋਂ। ਅਤੇ ਸਰ੍ਹੋਂ ਦੀ ਫਸਲ ਵਧੀਆ ਹੁੰਦੀ ਕਣਕ ਨਾਲੋਂ। ਅਤੇ ਬੰਦੇ ਹੁਣ ਫਸਲ ਖੇਤੀ ਇੱਥੇ ਦੀ ਵੀ ਥੋੜ੍ਹੀ ਬਹੁਤੀ ਅਪਗ੍ਰੇਡ ਹੋਣ ਲੱਗ ਪਈ ਆ, ਕਿਉਂਕਿ ਕੈਮੀਕਲ ਖੇਤੀ ਵਗੈਰਾ ਇਹਨਾਂ ਦੀ ਆ ਗਈ ਆ। ਕਣਕ ਵੀ ਵਧੀਆ ਸੀ, ਪਿੱਛੇ ਦੋ ਤਿੰਨ ਚਾਰ ਵਰਾਇਟੀਆਂ ਦੇਖ ਕੇ ਆਏ ਆ। ਅਤੇ ਆ ਵੀ ਸਰ੍ਹੋਂ ਵੀ ਬਹੁਤ ਸੋਹਣੀ ਆ ਹੋਈ ਉਹਦੇ ਵਿੱਚ, ਬਹੁਤ ਹੀ ਜ਼ਿਆਦਾ ਭਾਰੀ ਅਤੇ ਸੋਹਣੀ ਸਰ੍ਹੋਂ ਆ। ਲਗਭਗ ਛੇ ਫੁੱਟ ਦੇ ਕਰੀਬ ਇਹਦੀ ਹਾਈਟ ਹੋਣੀ ਆ ਸਰ੍ਹੋਂ ਦੀ, ਬਹੁਤ ਸੋਹਣੀ ਸਰ੍ਹੋਂ ਹੋਈ ਉਹ ਆ।
ਤੇ ਇੱਧਰ ਨੂੰ ਥੋੜ੍ਹੀ ਜਿਹੀ ਹਲਕੀ ਹੈ। ਤੇ ਮਹੀਨਾ ਚੱਲ ਰਿਹਾ ਜੀ ਮਈ ਦਾ, ਮਈ ਵੀ ਲਗਭਗ ਖਤਮ ਹੋਣ ਦੇ ਕਿਨਾਰੇ ਹੀ ਆ। ਤੇ ਆਹ ਦੇਖ ਲਓ ਤੁਹਾਡੇ ਸਾਹਮਣੇ ਸਰ੍ਹੋਂ ਹਜੇ ਤੱਕ ਵੱਢਣੀ ਆ ਤੇ ਕਣਕ ਵੀ ਹਰੀ ਪਈ ਆ। ਅਗਰ ਕੋਈ ਚੀਜ਼ ਕੁਛ ਰਹਿ ਗਿਆ ਹੋਵੇ ਜਾਂ ਕੋਈ ਥੋੜ੍ਹਾ ਬਹੁਤਾ ਇੱਦਾਂ ਕਈ ਵਾਰ ਰਹਿ ਜਾਂਦਾ ਨਾ ਵੀਡੀਓ ਵਗੈਰਾ ਬਣਾਉਂਦਿਆਂ ਤੇ, ਤੇ ਕਮੈਂਟ ਕਰਕੇ ਦੱਸਿਓ ਤੇ ਉੱਤੇ ਵੀ ਕਵਰ ਕਰਾਂਗੇ ਆਪਾਂ। ਜਿਉਂਦੇ ਵੱਸਦੇ ਰਹੋ।